ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਕੁਲਬੀਰ ਕੌਰ ਤੇ ਸਵਾਗਤ ਹੈ ਆਪ ਸਭ ਦਾ ਮੇਰੇ ਇਸ ਚੈਨਲ ਗੁਰਬਾਣੀ ਵਿਚਾਰ ਵਿੱਚ। ਵੀਡੀਓ ਸ਼ੁਰੂ ਕਰਨ ਲੱਗੇ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪ ਜੀ ਮੇਰੇ ਇਸ ਚੈਨਲ ਤੇ ਨਏ ਆਏ ਹੋ ਤਾਂ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਜੀ। ਬਾਕੀ ਥੰਬਨੇਲ ਵੇਖ ਕੇ ਆਪ ਜੀਆਂ ਨੂੰ ਪਤਾ ਚੱਲ ਹੀ ਗਿਆ ਹੋਵੇਗਾ ਕਿ ਜੋ ਅੱਜ ਦੀ ਵੀਡੀਓ ਹੈ ਉਹ ਆਪਾਂ ਕਿਸ ਚੀਜ਼ ਤੇ ਬਣਾਈ ਹੈ। ਅੱਜ ਮੈਂ ਇਸ ਵੀਡੀਓ ਦੇ ਰਾਹੀਂ ਆਪ ਜੀ ਦੇ ਨਾਲ ਉਹ ਸਾਖੀ ਸਾਂਝੀ ਕਰਨ ਜਾ ਰਹੀ ਹਾਂ, ਜਿਸ ਸਾਖੀ ਨੂੰ ਸੁਣਨ ਤੇ ਅਤੇ ਕਿਸੇ ਨੂੰ ਸੁਣਾਉਣ ਦੇ ਨਾਲ ਹੀ ਜੋ ਵੀ ਆਪ ਜੀ ਨੂੰ ਬੁਖਾਰ ਚੜ੍ਹਿਆ ਹੈ, ਚਾਹੇ ਉਹ ਕਿੰਨਾ ਵੀ ਪੁਰਾਣਾ ਬੁਖਾਰ ਕਿਉਂ ਨਾ ਹੋਵੇ, ਉਹ ਸਾਰਾ ਉਤਰ ਜਾਂਦਾ ਹੈ। ਤੇ ਜੇ ਆਪਾਂ ਵਿਸ਼ਵਾਸ ਕਰਕੇ ਇਸ ਸਾਖੀ ਨੂੰ ਸੁਣਦੇ ਹਾਂ ਤਾਂ ਬਹੁਤ ਪੁਰਾਣਾ ਤੋਂ ਪੁਰਾਣਾ ਬੁਖਾਰ ਵੀ ਆਪਣਾ ਦੂਰ ਹੋ ਜਾਂਦਾ ਹੈ। ਚਲੋ ਵੀਡੀਓ ਸ਼ੁਰੂ ਕਰਦੇ ਹਾਂ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਆਪਣੀ ਸੰਗਤ ਦੇ ਰੋਗਾਂ ਨੂੰ ਤੇ ਦੁੱਖਾਂ ਨੂੰ ਦੂਰ ਕਰਨ ਵਾਸਤੇ ਸਮੇਂ-ਸਮੇਂ ਸਿਰ ਬਹੁਤ ਸੇ ਕੌਤਕ ਵੀ ਕੀਤੇ ਅਤੇ ਬਹੁਤ ਸਾਰੇ ਐਸੇ ਸਥਾਨ ਵੀ ਬਣਾਏ ਨੇ ਜਿੱਥੇ ਆ ਕੇ ਸੰਗਤਾਂ ਦੇ ਰੋਗ ਕੱਟੇ ਜਾਂਦੇ ਨੇ। ਜੇ ਕੋਈ ਸ਼ਰਧਾ ਦੇ ਨਾਲ ਗੁਰੂ ਸਾਹਿਬ ਜੀ ਦੇ ਵਚਨ ਮੰਨੇ ਤੇ ਉਸ ਤੇ ਅਮਲ ਕਰੇ ਤੇ ਉਸ ਦੇ ਸਾਰੇ ਦੁੱਖ ਕਸ਼ਟ ਰੋਗ ਅਵਸ਼ਯ ਹੀ ਕੱਟ ਜਾਂਦੇ ਨੇ। ਸੋ ਇਸੇ ਤਰ੍ਹਾਂ ਗੁਰੂ ਅਮਰਦਾਸ ਸਾਹਿਬ ਜੀ ਨੇ ਗੋਬਿੰਦਬਾਲ ਸਾਹਿਬ ਵਿਖੇ ਤਈਏ ਤਾਪ ਦਾ ਪ੍ਰਸੰਗ ਕੀਤਾ ਅਤੇ ਸਾਧ ਸੰਗਤ ਜੀ, ਜੋ ਵੀ ਗੁਰੂ ਅਮਰਦਾਸ ਜੀ ਦੀ ਇਸ ਸਾਖੀ ਨੂੰ ਸੁਣੇਗਾ ਤੇ ਪੂਰਾ ਵਿਸ਼ਵਾਸ ਕਰਕੇ ਇਸ ਤੇ ਅਮਲ ਕਰੇਗਾ, ਉਸ ਇਨਸਾਨ ਦੇ ਕਿੰਨੇ ਵੀ ਪੁਰਾਣੇ ਰੋਗ ਤਾਪ ਹੋਵੇ ਤੇ ਤਈਆ ਤਾਪ ਹੋਵੇ, ਉਹ ਸਾਰਾ ਉਹਨੂੰ ਛੱਡ ਕੇ ਚਲਾ ਜਾਵੇਗਾ। ਉਹ ਇਨਸਾਨ ਪੂਰੀ ਤਰ੍ਹਾਂ ਠੀਕ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਚਲੋ ਆਪਾਂ ਇਸ ਸਾਖੀ ਨੂੰ ਬੜੇ ਹੀ ਪ੍ਰੇਮ ਦੇ ਨਾਲ ਸੁਣੀਏ ਅਤੇ ਵਾਹਿਗੁਰੂ ਤੇ ਵਿਸ਼ਵਾਸ ਕਰਕੇ ਆਪਣੇ ਜਿੰਨੇ ਵੀ ਦੁੱਖ ਰੋਗ ਕਸ਼ਟ ਨੇ ਉਹਨਾਂ ਸਾਰਿਆਂ ਤੋਂ ਛੁਟਕਾਰਾ ਪਾਈਏ। ਇੱਕ ਦਿਨ ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ ਰਾਤ ਵੇਲੇ ਆਪਣੇ ਬਿਸਤਰੇ ਤੇ ਵਿਸ਼ਰਾਮ ਕਰ ਰਹੇ ਸਨ ਤੇ ਉਹਨਾਂ ਨੇ ਸੁਣਿਆ ਕਿ ਇੱਕ ਇਸਤਰੀ ਜ਼ੋਰ-ਜ਼ੋਰ ਦੇ ਨਾਲ ਰੋ ਰਹੀ ਸੀ। ਗੁਰੂ ਜੀ ਨੇ ਜਦੋਂ ਉਸ ਇਸਤਰੀ ਦੀ ਰੋਣ ਦੀ ਆਵਾਜ਼ ਸੁਣੀ ਤੇ ਜੋ ਉਹ ਪੁਕਾਰ ਕਰ ਰਹੀ ਸੀ ਉਹ ਪੁਕਾਰ ਸੁਣੀ ਤੇ ਗੁਰੂ ਜੀ ਨੇ ਆਪਣੇ ਇੱਕ ਸੇਵਕ ਨੂੰ ਕਿਹਾ, ਇਹ ਅਚਾਨਕ ਕੌਣ ਔਰਤ ਰੋ ਰਹੀ ਹੈ? ਕਿਸ ਔਰਤ ਨੇ ਦੁੱਖ ਪਾਇਆ ਹੈ? ਇਹ ਸੁਣ ਕੇ ਭਾਈ ਬੱਲੂ ਜੀ ਨੇ ਦੱਸਿਆ, ਪੁੱਤਰ ਪੁੱਤਰ ਪੁਕਾਰ ਕਰ ਰਹੀ ਹੈ, ਉਸਦੇ ਪੁੱਤਰ ਨੂੰ ਕੀ ਹੋਇਆ ਹੈ ਇਹ ਅਜੇ ਕੁਝ ਵੀ ਦੱਸਿਆ ਨਹੀਂ ਜਾ ਸਕਦਾ। ਉਸਦਾ ਪੁੱਤਰ ਦੁਖੀ ਹੈ ਜਾਂ ਫਿਰ ਉਸਦੇ ਪੁੱਤਰ ਦੀ ਮ੍ਰਿਤੂ ਹੋ ਗਈ ਹੈ। ਤਾਂ ਫਿਰ ਗੁਰੂ ਸਾਹਿਬ ਜੀ ਨੇ ਕਿਹਾ, ਜਾ ਕੇ ਖਬਰ ਲਿਆਓ ਕਿ ਉਸਦੇ ਪੁੱਤਰ ਨੂੰ ਕੀ ਹੋਇਆ ਹੈ, ਉਹ ਕਿਉਂ ਰੋ ਰਹੀ ਹੈ, ਇਹ ਤੁਸੀਂ ਮੈਨੂੰ ਆ ਕੇ ਦੱਸੋ।
ਗੁਰੂ ਜੀ ਦੀ ਆਗਿਆ ਪਾ ਕੇ ਭਾਈ ਬੱਲੂ ਜੀ ਉਸ ਸਮੇਂ ਉੱਥੋਂ ਚਲੇ ਗਏ ਤੇ ਉਸ ਇਸਤਰੀ ਦੇ ਜਾ ਕੇ ਪੁੱਤਰ ਨੂੰ ਵੇਖਿਆ ਜਿਸ ਦੀ ਮ੍ਰਿਤੂ ਹੋ ਚੁੱਕੀ ਸੀ। ਸਾਰੀ ਗੱਲਬਾਤ ਦਾ ਪਤਾ ਕਰਕੇ ਉਸਨੇ ਆ ਕੇ ਗੁਰੂ ਜੀ ਨੂੰ ਦੱਸਿਆ ਕਿ ਵਿਧਵਾ ਇਸਤਰੀ ਦਾ ਇੱਕ ਪੁੱਤਰ ਸੀ ਜੋ ਕਿ ਤਈਆ ਤਾਪ ਨੇ ਉਸ ਨੂੰ ਬਹੁਤ ਹੀ ਸਤਾ ਕੇ, ਬਹੁਤ ਦੁੱਖ ਦੇ ਕੇ ਉਸ ਨੂੰ ਮਾਰ ਦਿੱਤਾ ਹੈ। ਤਈਆ ਤਾਪ ਦੇ ਕਾਰਨ ਉਸ ਦੀ ਮੌਤ ਹੋ ਚੁੱਕੀ ਹੈ। ਇਹ ਸਭ ਸੁਣ ਕੇ ਗੁਰੂ ਸਾਹਿਬ ਜੀ ਨੇ ਦੱਸਿਆ ਕਿ ਜਦ ਤੱਕ ਸਵੇਰ ਹੋਵੇਗੀ, ਸਵੇਰ ਤੱਕ ਉਸ ਦਾ ਪੁੱਤਰ ਜਿਉਂਦਾ ਹੋ ਜਾਵੇਗਾ। ਹੁਣ ਜਾ ਕੇ ਉਸ ਇਸਤਰੀ ਨੂੰ ਇਹ ਕਹਿ ਦੇਵੋ ਕਿ ਉਹ ਵਿਰਲਾਪ ਨਾ ਕਰੇ, ਉਸ ਦਾ ਪੁੱਤਰ ਸਵੇਰੇ ਠੀਕ ਹੋ ਜਾਵੇਗਾ ਤੇ ਤਈਆ ਤਾਪ ਨੂੰ ਅਸੀਂ ਬੰਦੀ ਬਣਾ ਕੇ ਕੈਦ ਵਿੱਚ ਬੰਦ ਕਰ ਦੇਵਾਂਗੇ। ਇਹ ਸਭ ਸੁਣ ਕੇ ਬੱਲੂ ਨੇ ਉਸ ਇਸਤਰੀ ਨੂੰ ਜਾ ਕੇ ਰੋਣ ਤੋਂ ਹਟਾ ਦਿੱਤਾ ਤੇ ਜਦੋਂ ਸਵੇਰ ਹੋਈ ਤਾਂ ਉਹ ਇਸਤਰੀ ਆਪਣੇ ਮਰੇ ਹੋਏ ਪੁੱਤਰ ਨੂੰ ਲੈ ਕੇ ਗੁਰੂ ਜੀ ਦੇ ਕੋਲ ਆ ਗਈ। ਗੁਰੂ ਜੀ ਨੇ ਉੱਠ ਕੇ ਉਸ ਬਾਲਕ ਨੂੰ ਆਪਣਾ ਚਰਨ ਛੁਹਾਇਆ ਤੇ ਜਿਸ ਦੇ ਨਾਲ ਉਹ ਬਾਲਕ ਠੀਕ ਹੋ ਗਿਆ। ਤੇ ਫਿਰ ਉਸ ਤੋਂ ਬਾਅਦ ਗੁਰੂ ਜੀ ਨੇ ਉਸ ਤਈਆ ਤਾਪ ਨੂੰ ਕੈਦ ਵਿੱਚ ਲੈ ਲਿਆ ਤੇ ਉਸ ਤਈਏ ਤਾਪ ਨੂੰ ਬਾਲਕ ਦਾ ਰੂਪ ਦੇ ਕੇ, ਬਾਲਕ ਦਾ ਸਰੀਰ ਬਣਾ ਕੇ ਇੱਕ ਪਿੰਜਰੇ ਵਿੱਚ ਕੈਦ ਕਰ ਦਿੱਤਾ ਤੇ ਉਸ ਨੂੰ ਬੇੜੀਆਂ ਦੇ ਨਾਲ ਬੰਨ੍ਹ ਦਿੱਤਾ। ਅਤੇ ਗੁਰੂ ਜੀ ਨੇ ਕਿਹਾ ਕਿ ਇਸ ਤਈਆ ਤਾਪ ਨੇ ਸਾਡਾ ਹੁਕਮ ਨਹੀਂ ਮੰਨਿਆ ਹੈ, ਇਸ ਨੇ ਨਗਰ ਵਿੱਚ ਆ ਕੇ ਆਪਣਾ ਤਈਆ ਤਾਪ ਦੇ ਕਾਰਨ ਲੋਕਾਂ ਨੂੰ ਪਰੇਸ਼ਾਨ ਕੀਤਾ ਹੈ, ਇੱਕ ਵਿਧਵਾ ਦੇ ਬਾਲਕ ਨੂੰ ਹੀ ਮਾਰ ਦਿੱਤਾ ਹੈ। ਗੁਰੂ ਜੀ ਕਹਿੰਦੇ, ਅਸੀਂ ਇਹ ਪ੍ਰਣ ਕੀਤਾ ਸੀ ਕਿ ਇਸ ਨਗਰ ਦੇ ਵਿੱਚ ਸਾਡੇ ਹੁੰਦਿਆਂ ਕੋਈ ਵੀ ਪੁੱਤਰ ਆਪਣੇ ਮਾਂ-ਬਾਪ ਦੇ ਅੱਖਾਂ ਦੇ ਸਾਹਮਣੇ ਨਹੀਂ ਮਰੇਗਾ, ਪਰ ਇਸ ਤਈਆ ਤਾਪ ਨੇ ਸਾਡੇ ਇਸ ਪ੍ਰਣ ਨੂੰ ਕੁਝ ਸਮਝਿਆ ਹੀ ਨਹੀਂ। ਮਾਤਾ-ਪਿਤਾ ਦੇ ਹੁੰਦਿਆਂ ਇੱਕ ਪੁੱਤਰ ਨੂੰ ਮਾਰ ਦਿੱਤਾ ਹੈ। ਇਸ ਰੋਗ ਨੂੰ ਜੇ ਆਪਾਂ ਸਖਤ ਸਜ਼ਾ ਦੇਵਾਂਗੇ ਤਾਂ ਸਾਡੇ ਇਸ ਨਗਰ ਦੇ ਵਿੱਚ ਹੋਰ ਕੋਈ ਰੋਗ ਨਹੀਂ ਆਵੇਗਾ। ਇਹ ਪਿੰਜਰੇ ਵਿੱਚ ਪਿਆ ਰਹੇਗਾ, ਗੋਬਿੰਦ ਨਗਰੀ ਨਿਡਰ ਹੋ ਕੇ ਰਹੇਗੀ। ਇਸ ਤਰ੍ਹਾਂ ਕਹਿ ਕੇ ਗੁਰੂ ਜੀ ਨੇ ਉਸ ਤਾਪ ਨੂੰ ਆਪਣੇ ਦਰਵਾਜ਼ੇ ਵਿੱਚ ਹੀ ਰਖਵਾ ਲਿਆ। ਜਦੋਂ ਕਈ ਮਹੀਨੇ ਬੀਤ ਗਏ, ਉਹ ਗੁਰੂ ਜੀ ਦੇ ਬਚਨਾਂ ਰੂਪੀ ਜੰਜੀਰ ਦੇ ਨਾਲ ਬੰਨ੍ਹਿਆ ਰਿਹਾ। ਕਈ ਦਿਨਾਂ ਤੋਂ ਕੁਝ ਵੀ ਨਾ ਮਿਲਣ ਕਰਕੇ, ਭੋਜਨ ਨਾ ਮਿਲਣ ਕਰਕੇ ਉਸ ਦਾ ਸਰੀਰ ਦੁਰਬਲ ਹੋ ਗਿਆ ਤੇ ਉਹ ਬਹੁਤ ਹੀ ਕਮਜ਼ੋਰ ਹੋ ਗਿਆ। ਭੁੱਖਾ ਰਹਿਣ ਦੇ ਕਾਰਨ ਉਸ ਦਾ ਜੋ ਸਾਰਾ ਸਰੀਰ ਸੀ ਉਹ ਬਹੁਤ ਹੀ ਕਮਜ਼ੋਰ ਹੋ ਗਿਆ। ਉਹ ਗੁਰੂ ਜੀ ਦੇ ਸਿੱਖਾਂ ਨੂੰ ਵੰਦਨਾ ਕਰਦਾ ਸੀ ਅਤੇ ਕਹਿੰਦਾ ਸੀ, ਕੋਈ ਐਸਾ ਉਪਕਾਰੀ ਆਵੋ ਜੋ ਮੈਨੂੰ ਦਇਆ ਕਰਕੇ ਇਸ ਪਿੰਜਰੇ ਵਿੱਚੋਂ ਛੁਡਾ ਦੇਵੇ। ਗੁਰੂ ਜੀ ਦੇ ਸੇਵਕ ਉਸ ਨੂੰ ਦੇਖਦੇ ਸਨ, ਉਸ ਦੇ ਕੋਲ ਵੀ ਜਾਂਦੇ ਸਨ, ਪਰ ਉਸ ਦੇ ਬਾਰੇ ਉਹ ਗੁਰੂ ਜੀ ਨੂੰ ਕੁਝ ਵੀ ਨਹੀਂ ਸੀ ਕਹਿੰਦੇ। ਇੱਕ ਵਾਰੀ ਡੱਲੇ ਸਾਹਿਬ ਦੇ ਕੁਝ ਸਿੱਖ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਗੁਰੂ ਜੀ ਦੇ ਕੋਲ ਆਏ। ਉਹਨਾਂ ਸਿੱਖਾਂ ਵਿੱਚੋਂ ਇੱਕ ਸਿੱਖ ਭਾਈ ਲਾਲੋ ਜੀ ਸਨ, ਜੋ ਕਿ ਗੁਰੂ ਜੀ ਦੇ ਬਹੁਤ ਪਿਆਰੇ ਸਿੱਖ ਸਨ। ਜਦੋਂ ਉਹ 2 ਦਿਨ ਗੁਰੂ ਜੀ ਦੇ ਕੋਲ ਰਹੇ ਗੁਰੂ ਜੀ ਕੋਲ ਰਹਿੰਦਿਆਂ ਹੋਇਆਂ ਲਾਲੋ ਜੀ ਨੇ ਉਸ ਪਿੰਜਰੇ ਨੂੰ ਵੇਖਿਆ ਜਿਸ ਦੇ ਵਿੱਚ ਇੱਕ ਬਾਲਕ ਸੀ ਜੋ ਕਿ ਬਹੁਤ ਹੀ ਦੁਰਬਲ ਹੋ ਚੁੱਕਿਆ ਸੀ। ਬਾਲਕ ਨੂੰ ਦੇਖ ਕੇ ਉਹਨਾਂ ਦੇ ਮਨ ਵਿੱਚ ਬਹੁਤ ਦਇਆ ਆਈ ਤੇ ਗੁਰੂ ਜੀ ਕੋਲ ਜਾ ਕੇ ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਜੀ, ਇਹ ਬਾਲਕ ਮਰ ਜਾਵੇਗਾ, ਇਸ ਨੂੰ ਛੱਡ ਦਿਓ। ਇਹ ਪਹਿਲਾਂ ਹੀ ਬੜਾ ਦੁਰਬਲ ਅਤੇ ਦੀਨ ਹੈ। ਇਹ ਬਹੁਤ ਤਰਲੇ ਪਾ ਰਿਹਾ ਹੈ ਤੇ ਬੇਨਤੀਆਂ ਕਰਦਾ ਹੈ ਕਿ ਮੈਨੂੰ ਇਸ ਪਿੰਜਰੇ ਤੋਂ ਛੁਡਾ ਲਵੋ। ਇਹ ਸੁਣ ਕੇ ਗੁਰੂ ਅਮਰਦਾਸ ਜੀ ਨੇ ਕਿਹਾ ਕਿ ਛੁਡਾ ਲਵੋ ਤੇ ਆਪਣੇ ਨਾਲ ਲੈ ਕੇ ਚਲੇ ਜਾਵੋ, ਇਹ ਫਿਰ ਸਾਡੇ ਕੋਲ ਨਾ ਆਵੇ। ਇਹਨੂੰ ਸਜ਼ਾ ਬਹੁਤ ਮਿਲੀ ਹੈ ਤੇ ਇਸੇ ਕਰਕੇ ਇਹ ਪਿੰਜਰੇ ਵਿੱਚ ਬੈਠਾ ਹੁਣ ਪਛਤਾਉਂਦਾ ਹੈ। ਗੁਰੂ ਜੀ ਦੀ ਆਗਿਆ ਲੈ ਕੇ ਭਾਈ ਲਾਲੋ ਜੀ ਨੇ ਉਸ ਨੂੰ ਪਿੰਜਰੇ ਤੋਂ ਕੱਢਿਆ ਤੇ ਗੁਰੂ ਜੀ ਦੀ ਆਗਿਆ ਦੇ ਨਾਲ ਉਹ ਉਸ ਨੂੰ ਆਪਣੇ ਨਾਲ ਲੈ ਕੇ ਚਲੇ ਗਏ। ਜਦੋਂ ਥੋੜ੍ਹੀ ਦੂਰ ਤੱਕ ਜਾਂਦੇ ਨੇ ਤਾਂ ਜੋ ਤਈਆ ਤਾਪ ਹੁੰਦਾ ਹੈ, ਉਹ ਭਾਈ ਲਾਲੋ ਜੀ ਦੇ ਅੱਗੇ ਬੇਨਤੀ ਕਰਦਾ ਹੈ ਕਿ ਹੁਣ ਮੇਰੇ ਤੋਂ ਅੱਗੇ ਨਹੀਂ ਤੁਰਿਆ ਜਾ ਰਿਹਾ, ਮੈਨੂੰ ਬਹੁਤ ਭੁੱਖ ਲੱਗੀ ਹੈ। ਭੋਜਨ ਤੋਂ ਬਿਨਾਂ ਮੇਰੇ ਕਈ ਦਿਨ ਬੀਤ ਚੁੱਕੇ ਹਨ, ਹੁਣ ਮੈਨੂੰ ਆਗਿਆ ਦੇਵੋ, ਮੈਂ ਭੋਜਨ ਕਰ ਲਵਾਂ। ਭੋਜਨ ਕਰਕੇ ਮੈਂ ਫਿਰ ਤੁਰੰਤ ਤੁਹਾਡੇ ਕੋਲ ਆ ਜਾਵਾਂਗਾ। ਇਹ ਸੁਣ ਕੇ ਭਾਈ ਲਾਲੋ ਜੀ ਨੂੰ ਦਇਆ ਆਈ ਤੇ ਉਹ ਉਸ ਨੂੰ ਕਹਿੰਦੇ ਹਨ ਕਿ ਚਲੋ ਅੱਗੇ ਪਿੰਡ ਵਿੱਚ ਜਾ ਕੇ ਦਾਲ ਆਟਾ ਇਕੱਠਾ ਕਰਕੇ ਭੋਜਨ ਬਣਾਉਂਦੇ ਹਾਂ ਤੇ ਫਿਰ ਤੈਨੂੰ ਛਕਾਵਾਂਗੇ ਤੇ ਜੋ ਤੇਰੀ ਭੁੱਖ ਹੈ ਉਸ ਨੂੰ ਆਪਾਂ ਤ੍ਰਿਪਤ ਕਰਾਂਗੇ। ਭਾਈ ਲਾਲੋ ਨੇ ਕਿਹਾ ਕਿ ਉਹ ਨਗਰ ਦੂਰ ਨਹੀਂ ਹੈ, ਨੇੜੇ ਹੀ ਹੈ, ਛੇਤੀ ਹੀ ਤੁਰ ਕੇ ਆਪਾਂ ਉੱਥੇ ਪਹੁੰਚ ਜਾਵਾਂਗੇ ਤੇ ਉੱਥੇ ਦਾਲ ਆਟਾ ਇਕੱਠਾ ਕਰਕੇ ਭੋਜਨ ਬਣਾਵਾਂਗੇ। ਜਿੰਨਾ ਤੈਨੂੰ ਛਕਣਾ ਹੋਵੇਗਾ ਓਨਾ ਛਕ ਕੇ ਆਪਣੀ ਜੋ ਭੁੱਖ ਹੈ ਉਸ ਨੂੰ ਸ਼ਾਂਤ ਕਰ ਲਵੀਂ। ਇਹ ਸੁਣ ਕੇ ਬਾਲਕ ਨੇ ਕਿਹਾ, ਮੇਰਾ ਭੋਜਨ ਇਸੇ ਥਾਂ ਤੇ ਮੌਜੂਦ ਹੈ, ਤੁਹਾਡੀ ਆਗਿਆ ਤੋਂ ਬਿਨਾਂ ਮੈਂ ਖਾ ਨਹੀਂ ਸਕਦਾ। ਜੇ ਤੁਹਾਡੀ ਆਗਿਆ ਹੋਵੇ ਤਾਂ ਮੈਂ ਇਹ ਭੋਜਨ ਪ੍ਰਾਪਤ ਕਰਕੇ ਆਪਣੀ ਭੁੱਖ ਦੀ ਤ੍ਰਿਪਤੀ ਨੂੰ ਪੂਰੀ ਕਰ ਸਕਾਂ। ਜੇ ਤੁਸੀਂ ਆਗਿਆ ਦੇਵੋਗੇ ਤਾਂ ਮੈਂ ਤੁਰੰਤ ਹੀ ਰੱਜ ਜਾਵਾਂਗਾ। ਭਾਈ ਲਾਲੋ ਜੀ ਨੇ ਕਿਹਾ ਕਿ ਜੇ ਤੂੰ ਭੋਜਨ ਲੱਭ ਹੀ ਲਿਆ ਹੈ ਤਾਂ ਇੱਥੇ ਹੀ ਖਾ ਲੈ। ਅਸੀਂ ਘੜੀ ਪਲ ਲਈ ਇੱਥੇ ਠਹਿਰ ਜਾਂਦੇ ਹਾਂ, ਫਿਰ ਅਸੀਂ ਤੈਨੂੰ ਨਾਲ ਲੈ ਕੇ ਚੱਲ ਪਵਾਂਗੇ। ਉੱਥੇ ਇੱਕ ਧੋਬੀ ਕੱਪੜੇ ਧੋ ਰਿਹਾ ਸੀ ਤੇ ਕੱਪੜਿਆਂ ਨੂੰ ਨਿਚੋੜ ਨਿਚੋੜ ਕੇ ਸੁੱਕਣੇ ਪਾ ਰਿਹਾ ਸੀ। ਜਦ ਭਾਈ ਲਾਲੋ ਜੀ ਤੋਂ ਆਗਿਆ ਲਈ ਤਾਂ ਉਹ ਤਈਆ ਤਾਪ ਝੱਟ ਜਾ ਕੇ ਧੋਬੀ ਦੇ ਸਰੀਰ ਨੂੰ ਚੜ੍ਹ ਗਿਆ। ਧੋਬੀ ਕੰਬਦਾ ਹੋਇਆ ਡਿੱਗ ਪਿਆ ਤੇ ਉਸਦਾ ਸਾਰਾ ਸਰੀਰ ਪੀੜ ਕਰਨ ਲੱਗ ਪਿਆ। ਤਈਆ ਤਾਪ ਨੇ ਉਸਦਾ ਖੂਨ ਇਸ ਤਰ੍ਹਾਂ ਚੂਸ ਲਿਆ ਜਿਸ ਤਰ੍ਹਾਂ ਧੋਬੀ ਕੱਪੜੇ ਨਿਚੋੜਦਾ ਹੋਇਆ ਸਾਰੇ ਪਾਣੀ ਨੂੰ ਨਿਚੋੜ ਦਿੰਦਾ ਹੈ। ਉਸਨੇ ਘੜੇ ਨੂੰ ਤੋੜ ਕੇ ਠਿੱਕਰੇ ਨੂੰ ਭਰ ਲਿਆ, ਉਸਦੇ ਖੂਨ ਦੇ ਨਾਲ ਠਿੱਕਰਾ ਭਰਿਆ ਤੇ ਭਾਈ ਲਾਲੋ ਜੀ ਕੋਲ ਆ ਕੇ ਉਸ ਨੂੰ ਵਿਖਾਉਣ ਲੱਗਿਆ ਕਿ ਇਹ ਵੇਖੋ, ਇਹ ਹੈ ਮੇਰਾ ਭੋਜਨ।
ਤੇ ਲਾਲੋ ਜੀ ਨੂੰ ਕਿਹਾ ਕਿ ਦੇਖ ਲਵੋ, ਮੇਰਾ ਤਾਂ ਇਸ ਪ੍ਰਕਾਰ ਦਾ ਭੋਜਨ ਹੈ। ਮੈਂ ਬਹੁਤ ਸਮੇਂ ਤੋਂ ਭੁੱਖਾ ਸੀ ਤੇ ਇਹ ਪੀ ਕੇ ਮੈਂ ਇੱਕ ਸਮੇਂ ਰੱਜ ਜਾਵਾਂਗਾ। ਆਪ ਜੀ ਦੀ ਕਿਰਪਾ ਹੋਈ ਹੈ, ਮੈਨੂੰ ਬਚਾਇਆ ਹੈ ਤੇ ਮੈਨੂੰ ਕੈਦ ਵਿੱਚੋਂ ਕੱਢ ਕੇ ਮੈਨੂੰ ਭੋਜਨ ਦੀ ਪ੍ਰਾਪਤੀ ਕਰਾਈ ਹੈ। ਇਹ ਸੁਣ ਕੇ ਤੇ ਵੇਖ ਕੇ ਭਾਈ ਲਾਲੋ ਜੀ ਆਪਣੇ ਹਿਰਦੇ ਵਿੱਚ ਬਹੁਤ ਹੀ ਡਰ ਗਏ ਸਨ। ਉਹ ਸੋਚਣ ਲੱਗੇ ਕਿ ਗੁਰੂ ਜੀ ਨੇ ਇਸ ਨੂੰ ਪਿੰਜਰੇ ਵਿੱਚ ਫੜਿਆ ਹੋਇਆ ਸੀ, ਮੈਂ ਇਹਨੂੰ ਛੁਡਾ ਲਿਆ ਹੈ ਤੇ ਇਹ ਇੰਨੀ ਵੱਡੀ ਬਲਾ ਹੈ, ਇਹ ਮੈਂ ਨਹੀਂ ਜਾਣਦਾ ਸੀ। ਮੈਂ ਭਿਆਨਕ ਕਰਮਾਂ ਵਾਲਾ ਇਸ ਨੂੰ ਆਪਣੇ ਨਾਲ ਲੈ ਕੇ ਆ ਗਿਆ। ਤੇ ਭਾਈ ਲਾਲੋ ਜੀ ਉਸ ਬਾਲਕ ਨੂੰ ਕਹਿਣ ਲੱਗੇ ਕਿ ਚੱਲ ਪਿੱਛੇ ਮੁੜ ਤੇ ਗੁਰੂ ਜੀ ਦੇ ਦਰਵਾਜ਼ੇ ਵੱਲ ਚੱਲ ਤੇ ਮੈਂ ਤੈਨੂੰ ਆਪਣੇ ਨਾਲ ਅੱਗੇ ਨਹੀਂ ਲੈ ਕੇ ਜਾਵਾਂਗਾ। ਤੂੰ ਜੀਵਨ ਨੂੰ ਦੁੱਖ ਦੇਣ ਵਾਲਾ ਵੱਡਾ ਪਾਪੀ ਹੈ। ਮਨੁੱਖ ਨੂੰ ਵਿਆਕੁਲ ਕਰਕੇ ਤੂੰ ਉਹਨਾਂ ਨੂੰ ਬਹੁਤ ਹੀ ਦੁਖੀ ਕਰਦਾ ਹੈ। ਗੁਰੂ ਜੀ ਤੈਨੂੰ ਕੈਦ ਰੱਖਣਗੇ ਤਾਂ ਫਿਰ ਤੂੰ ਲਹੂ ਦਾ ਭੋਜਨ ਕਿੱਥੋਂ ਪ੍ਰਾਪਤ ਕਰੇਂਗਾ? ਇਹ ਸੁਣ ਕੇ ਤਈਆ ਤਾਪ ਬਹੁਤ ਹੀ ਡਰ ਗਿਆ ਤੇ ਬੇਨਤੀ ਕੀਤੀ ਕਿ ਹੁਣ ਤੁਸੀਂ ਮੈਨੂੰ ਗੁਰੂ ਜੀ ਦੇ ਕੋਲ ਲੈ ਕੇ ਨਾ ਜਾਇਓ। ਮੈਂ ਆਪ ਜੀ ਦੇ ਹੁਕਮ ਦੇ ਅਨੁਸਾਰ ਚੱਲਾਂਗਾ, ਜਿਸ ਤਰ੍ਹਾਂ ਤੁਸੀਂ ਕਹੋਗੇ ਉਸੇ ਤਰ੍ਹਾਂ ਦਾ ਮੈਂ ਕੰਮ ਕਰਾਂਗਾ। ਤਈਆ ਤਾਪ ਨੇ ਕਿਹਾ ਕਿ ਹੁਣ ਤਾਂ ਅੱਗੇ ਤੋਂ ਇਹੀ ਪ੍ਰਸੰਗ ਜਿਹੜਾ ਮੇਰੇ ਤੇ ਤੁਹਾਡੇ ਪੱਲੋਂ ਹੋਇਆ ਹੈ, ਜਿਹੜਾ ਵੀ ਇਸ ਕਥਾ ਨੂੰ ਸੁਣੇਗਾ ਅਤੇ ਸੁਣਾਵੇਗਾ ਅਤੇ ਸ੍ਰੀ ਗੁਰੂ ਅਮਰਦਾਸ ਜੀ ਦੇ ਨਾਮ ਨੂੰ ਸੱਚੇ ਦਿਲੋਂ ਧਿਆਵੇਗਾ, ਉੱਥੇ ਮੈਂ ਜ਼ਿਆਦਾ ਦੁੱਖ ਨਹੀਂ ਦੇਵਾਂਗਾ। ਇਹ ਪ੍ਰਸੰਗ ਸੁਣ ਕੇ, ਇਹ ਸਾਖੀ ਸੁਣ ਕੇ ਮੈਂ ਉਸ ਰੋਗੀ ਨੂੰ ਛੱਡ ਕੇ ਛੇਤੀ ਹੀ ਚਲਾ ਜਾਵਾਂਗਾ। ਕਿਰਪਾ ਕਰਕੇ ਹੁਣ ਮੈਨੂੰ ਛੱਡ ਜਾਵੋ ਤੇ ਆਪਣੇ ਵੱਲੋਂ ਕੀਤੇ ਹੋਏ ਉਪਕਾਰ ਨੂੰ ਖਤਮ ਨਾ ਕਰੋ। ਭਾਈ ਲਾਲੋ ਜੀ ਨੇ ਉਸ ਦੀ ਇਸ ਬੇਨਤੀ ਨੂੰ ਸੁਣ ਕੇ ਉਸ ਨੂੰ ਛੱਡ ਦਿੱਤਾ। ਤਈਆ ਤਾਪ ਇਸ ਤਰ੍ਹਾਂ ਗੁਰੂ ਜੀ ਦੀ ਕੈਦ ਵਿੱਚੋਂ ਛੁੱਟ ਗਿਆ। ਫਿਰ ਉਹ ਬਾਅਦ ਵਿੱਚ ਗੋਬਿੰਦਵਾਲ ਦੇ ਨਗਰ ਵਿੱਚ ਨਹੀਂ ਗਿਆ। ਉਹ ਗੁਰੂ ਜੀ ਦਾ ਨਾਮ ਸੁਣ ਕੇ ਹੀ ਬਹੁਤ ਹੀ ਡਰ ਜਾਂਦਾ ਸੀ। ਇਸ ਤਰ੍ਹਾਂ ਗੁਰੂ ਜੀ ਨੇ ਸਾਰੇ ਰੋਗਾਂ ਨੂੰ ਡਰਾਇਆ ਤੇ ਫਿਰ ਗੁਰੂ ਜੀ ਦੀ ਨਗਰੀ ਵਿੱਚ ਕਿਸੇ ਵੀ ਰੋਗ ਨੇ ਕੋਈ ਪ੍ਰਵੇਸ਼ ਨਹੀਂ ਕੀਤਾ। ਸਾਧ ਸੰਗਤ ਜੀ, ਕਈ ਲੋਕ ਇਸ ਕਥਾ ਦੇ ਉੱਤੇ ਸ਼ੰਕਾ ਕਰਦੇ ਨੇ, ਪਰ ਜੇ ਕਿਸੇ ਨੂੰ ਕਿਸੇ ਵੀ ਪ੍ਰਕਾਰ ਦੀ ਸ਼ੰਕਾ ਹੈ ਤਾਂ ਉਹ ਅੱਜ ਵੀ ਗੋਬਿੰਦਵਾਲ ਦੇ ਵਿੱਚ ਜਾ ਕੇ ਉਸ ਦੇ ਦਰਸ਼ਨ ਕਰ ਸਕਦੇ ਨੇ। ਉਸ ਨਗਰ ਦੇ ਦਰਸ਼ਨ ਕਰਕੇ ਉੱਥੇ ਸਾਖੀ ਲਿਖੀ ਹੋਈ ਹੈ, ਉੱਥੇ ਪੜ੍ਹ ਸਕਦੇ ਨੇ ਤੇ ਆਪਣੀ ਸ਼ੰਕਾ ਨੂੰ ਦੂਰ ਕਰਕੇ, ਆਪਣੇ ਵਿਸ਼ਵਾਸ ਨੂੰ ਪੱਕਾ ਕਰਕੇ ਇਸ ਤਈਆ ਤਾਪ ਤੋਂ ਛੁਟਕਾਰਾ ਪਾ ਸਕਦੇ ਨੇ। ਗੋਬਿੰਦਵਾਲ ਦੇ ਵਿੱਚ ਇੱਕ ਬਹੁਤ ਵੱਡਾ ਬੋਰਡ ਲਗਾਇਆ ਹੋਇਆ ਹੈ, ਜਿਸ ਦੇ ਉੱਤੇ ਇਸ ਸਾਖੀ ਨੂੰ ਲਿਖਿਆ ਹੋਇਆ ਹੈ। ਆਪ ਜੀ ਵੀ ਉੱਥੇ ਜਾ ਕੇ ਇਸ ਸਾਖੀ ਨੂੰ ਪੜ੍ਹ ਸਕਦੇ ਹੋ ਤੇ ਆਪਣੇ ਇਸ ਤਈਆ ਤਾਪ ਦੀ ਜੋ ਬਿਮਾਰੀ ਹੈ, ਇਸ ਤੋਂ ਛੁਟਕਾਰਾ ਪਾ ਸਕਦੇ ਹੋ ਤੇ ਵਿਸ਼ਵਾਸ ਕਰਕੇ, ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਕੇ, ਉਹਨਾਂ ਤੇ ਵਿਸ਼ਵਾਸ ਕਰਕੇ ਇਸ ਸਾਖੀ ਉੱਤੇ ਵੀ ਵਿਸ਼ਵਾਸ ਕਰ ਸਕਦੇ ਹੋ। ਤੇ ਜੇ ਆਪ ਜੀ ਨੂੰ ਮੇਰੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਜ਼ਰੂਰ ਕਰਨਾ ਜੀ। ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਅੱਗੇ ਮਿਲਦੇ ਹਾਂ ਹੋਰ ਇਸੇ ਤਰ੍ਹਾਂ ਦੇ ਵੀਡੀਓ ਦੇ ਨਾਲ। ਤਦ ਤੱਕ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।